ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar। Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰਗਾ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ।
ਜੀ ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਜੀ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਿਰਕੀਅਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕੀਅਨ ਅਟਾਰਨੀ ਟਿਰਕੀਅਨ ਦੇ ਨਾਲ ਤੁਸੀਂ ਯੂ ਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਚਾਹੁੰਦੇ ਹੋ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵੈਲ, ਚਰਨ ਸਿੰਘ ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀ ਐਨ ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਹੈ ਸੈਂਟਾ ਨੀਲਾ ਦੀ। ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ ਤੇ ਇੰਟਰਲਿਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਇਕੱਤੀ ਜੁਲਾਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਬੁੱਧਵਾਰ ਹੈ। ਮਿੰਟੂ ਜੀ, ਖਬਰਾਂ ਦੀ ਸ਼ੁਰੂਆਤ ਕਰੀਏ ਅਕਾਲੀ ਦਲ ਦੀ ਸਿਆਸਤ ਤੋਂ। ਜਿਹੜੇ ਅਕਾਲੀ ਆਗੂ ਕੱਢੇ ਹੋਏ ਅਕਾਲੀ ਦਲ ਚੋਂ, ਕਈ ਕੋਈ ਉਹਨਾਂ ਨੂੰ ਬਾਗੀ ਅਕਾਲੀ ਵੀ ਕਹਿ ਦਿੰਦਾ, ਪਰ ਤੁਸੀਂ ਇੱਕ ਦਿਨ ਪਰਹੇਜ਼ ਕੀਤਾ ਸੀਗਾ ਬਾਗੀ ਕਹਿਣ ਤੋਂ। ਉਹ ਕਹਿ ਰਹੇ ਨੇ ਕਿ ਹੁਣ ਸੁਖਬੀਰ ਬਾਦਲ ਨੂੰ ਅਹੁਦੇ ਤੇ ਬਣੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ।
ਹਾਂਜੀ ਬਿਲਕੁਲ, ਹੁਣ ਬਾਗੀ ਕਹਿ ਲਓ ਜਾਂ ਜੋ ਮਰਜ਼ੀ ਆ, ਪਰ ਇਸ ਵੇਲੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹ ਅਕਾਲੀ ਦਲ ਦੇ ਵਿੱਚੋਂ ਇੱਕ ਖਾਰਜ ਕੀਤਾ ਗਿਆ ਧੜਾ ਹੈ, ਜਿਹੜਾ ਆਪਣੇ ਆਪ ਨੂੰ ਹਾਲੇ ਵੀ ਅਕਾਲੀ ਹੀ ਦੱਸਦਾ ਹੈ।
ਹੂੰ ਹੂੰ ਜੀ ਜੀ ਬਿਲਕੁਲ।
ਉਸ ਨੂੰ ਜੋ ਮਰਜ਼ੀ ਸੁਵਿਧਾ ਅਨੁਸਾਰ ਨਾਮ ਦੇਈ ਚਲੋ, ਕੋਈ ਚੱਕਰ ਨਹੀਂ ਹੈਗਾ। ਤਾਂ ਗੱਲ ਇਹ ਆ ਕਿ ਇਹਨਾਂ ਨੇ ਅੱਜ ਫੇਰ ਮੀਟਿੰਗ ਕੀਤੀ ਆ। ਸੁਖਦੇਵ ਸਿੰਘ ਢੀਂਡਸਾ ਬੋਲਦੇ ਕਿ ਉਹ ਪਾਰਟੀ ਦੇ ਸਰਪ੍ਰਸਤ ਆ, ਤੇ ਜਿਹੜੇ ਇਹਨਾਂ ਨੇ ਨੇਤਾ ਕੱਢੇ ਆ ਕੋਰ ਕਮੇਟੀ ਚੋਂ, ਮਤਲਬ ਕਿ ਇਹਨਾਂ ਨੇ ਭੰਗ ਕਰਕੇ ਤੇ ਫਿਰ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਚੋਂ ਕੱਢ ਦਿੱਤਾ ਸੀ।
ਜੀ,
ਵੈਸੇ ਇੰਟਰਸਟਿੰਗ ਗੱਲ ਆ ਕਿ ਪਿਛਲੀ ਵਾਰੀ ਸੁਖਦੇਵ ਸਿੰਘ ਢੀਂਡਸਾ ਨਿਕਲ ਗਏ ਸਨ ਤੇ ਪਰਮਿੰਦਰ ਸਿੰਘ ਢੀਂਡਸਾ ਬਕਾਇਆ ਰਹੇ ਸਨ, ਤੇ ਐਤਕੀ ਪਰਮਿੰਦਰ ਸਿੰਘ ਢੀਂਡਸਾ ਕੱਢ ਦਿੱਤੇ ਨੇ ਤੇ ਸੁਖਦੇਵ ਸਿੰਘ ਢੀਂਡਸਾ ਰੱਖ ਦਿੱਤੇ।
ਹੂੰ ਹੂੰ
ਤਾਂ ਗੱਲ ਇਹ ਆ ਕਿ ਹੁਣ ਇਹ ਕਹਿੰਦੇ ਕਿ ਮੈਂ ਸਰਪ੍ਰਸਤ ਹਾਂ, ਇਹ ਫੈਸਲਾ ਰੱਦ ਹੈ।
ਜੀ,
ਆਜੋ, ਕਿਉਂਕਿ ਕੋਰ ਕਮੇਟੀ ਤੇ ਸੰਵਿਧਾਨ ਦੇ ਵਿੱਚ ਹੈ ਹੀ ਨਹੀਂ ਹੈ, ਤੁਸੀਂ ਆਪ ਹੀ ਕਹਿੰਦੇ ਹੋ। ਤਾਂ ਮਤਲਬ ਕਿ ਇਹ ਸਭ ਕੁਝ ਉਹਨਾਂ ਨੇ ਕਿਹਾ ਕਿ ਸੰਵਿਧਾਨ ਦੇ ਖਿਲਾਫ ਕਰਦੇ ਆ, ਤੇ ਮੈਂ ਹੁਣ ਸੁਖਬੀਰ ਸਿੰਘ ਬਾਦਲ ਨੂੰ ਇੱਕ ਪੱਤਰ ਵੀ ਲਿਖੂੰਗਾ ਜਿਹਦੇ ਵਿੱਚ ਮਾਮਲੇ ਤੇ ਜਵਾਬ ਮੰਗਿਆ ਜਾਊਗਾ, ਯਾਨੀ ਸਰਪ੍ਰਸਤ ਹੋਣ ਦੇ ਨਾਤੇ ਕਹਿੰਦੇ ਆ ਕਿ ਚਿੱਠੀ ਲਿਖ ਕੇ ਉਲਟਾ ਸੁਖਬੀਰ ਸਿੰਘ ਬਾਦਲ ਤੋਂ ਜਵਾਬ ਤਲਬੀ ਕੀਤੀ ਜਾਊਗੀ।
ਜੀ। ਹੂੰ ਹੂੰ
ਤੇ ਨਾਲ ਉਹ ਕਹਿੰਦੇ ਆ ਕਿ ਝੁੰਦਾ ਕਮੇਟੀ ਨੇ ਜਿਹੜੀਆਂ ਸਿਫਾਰਸ਼ਾਂ ਕੀਤੀਆਂ ਉਹਦੇ ਚ ਪ੍ਰਮੁੱਖ ਹੈ ਪ੍ਰਧਾਨ ਨੂੰ ਬਦਲਣ ਦੀ ਗੱਲ, ਤਾਂ ਬਈ ਇਹ ਲਾਗੂ ਕੀਤੀ ਜਾਣੀ ਚਾਹੀਦੀ ਹੈ।
ਹੂੰ
ਤੇ ਦੂਸਰਾ ਇਹਨਾਂ ਨੇ ਅਕਾਲੀ ਦਲ ਸੁਧਾਰ ਲਹਿਰ ਚਲਾਉਣ ਵਾਲਿਆਂ ਨੇ ਕਿਹਾ ਕਿ ਪ੍ਰਦੀਪ ਕਲੇਰ ਨੇ ਜਿਹੜੇ ਬੀਤੇ ਦਿਨੀ ਖੁਲਾਸੇ ਕੀਤੇ ਆ, ਉਹਨਾਂ ਤੋਂ ਬਾਅਦ ਹੁਣ ਸੁਖਬੀਰ ਸਿੰਘ ਬਾਦਲ ਨੂੰ ਅਹੁਦੇ ਤੇ ਬਣੇ ਰਹਿਣ ਦਾ ਉੱਕਾ ਹੀ ਹੱਕ ਹੈ ਨਹੀਂ।
ਜੀ ਜੀ।
ਦੇਖੋ ਗੱਲ ਇਹ ਆ ਕਿ ਇਹ ਤੇ ਠੀਕ ਆ ਕਿ ਪ੍ਰਦੀਪ ਕਲੇਰ ਨੇ ਐਨ ਮੌਕੇ ਤੇ ਆ ਕੇ ਜਿਹੜੇ ਬਚੇ ਖੁਚੇ ਇਹਨਾਂ ਦੇ ਭਾਂਡੇ ਸੀ ਨਾ, ਯਾਨੀ ਛੋਟੀਆਂ ਮੋਟੀਆਂ ਕੌਲੀਆਂ, ਚਮਚੇ ਤੇ ਆਦਿਕ, ਉਹ ਵੀ ਖਿਲਾਰ ਦਿੱਤੇ ਨੇ।
ਹੂੰ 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 ਹੂੰ
ਪਰ ਪ੍ਰਦੀਪ ਕਲੇਰ ਬਾਰੇ ਜੇ ਗੱਲ ਕਰੀਏ, ਚਲੋ ਇਹਨਾਂ ਦੀ ਪਹਿਲਾਂ ਗੱਲ ਮੁਕਾ ਲਈਏ। ਅੱਜ ਵੀ ਕਿਉਂਕਿ ਪ੍ਰਤੀਕਰਮ ਆਉਂਦੇ ਰਹੇ ਨੇ ਇਸ ਬਾਬਤ ਜਿਹੜੀ ਚਰਚਾ ਚੱਲਦੀ ਰਹੀ ਆ, ਤਾਂ ਗੱਲ ਇਹ ਆ ਕਿ ਜਿਹੜੇ ਇਹ ਲੀਡਰ ਨੇ ਇਹ ਹੁਣ ਚਲੋ ਠੀਕ ਆ, ਸੁਖਬੀਰ ਸਿੰਘ ਬਾਦਲ ਮੰਨ ਲਿਆ ਕੁਝ ਨੁਕਤਿਆਂ ਤੇ ਗਲਤ ਆ, ਉਹ ਆਪ ਵੀ ਮੰਨਦੇ ਆ, ਪਰ ਕੀ ਸੰਗਰੂਰ, ਬਰਨਾਲਾ ਇਸ ਏਰੀਏ 'ਚ ਜਿਹੜਾ ਬੇੜਾ ਗਰਕ ਹੋਇਆ ਉਹਦੀ ਕੋਈ ਜ਼ਿੰਮੇਵਾਰੀ ਚੁੱਕ ਸਕਦਾ?
ਹੂੰ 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 ਹੂੰ
ਪ੍ਰੇਮ ਸਿੰਘ ਚੰਦੂ ਮਾਜਰਾ ਭਣੇਆ ਵੀ ਲੀਡਰ, ਮੁੰਡਾ ਵੀ ਲੀਡਰ, ਆਪ ਵੀ ਲੀਡਰ, ਖਰੜ ਵੀ ਦੇ ਦਿਓ, ਮੁਹਾਲੀ ਵੀ ਦੇ ਦਿਓ, ਅਨੰਦਪੁਰ ਸਾਹਿਬ ਵੀ ਦੇ ਦਿਓ, ਪਟਿਆਲਾ ਵੀ ਦੇ ਦਿਓ, ਕੋਈ ਜ਼ਿੰਮੇਵਾਰੀ ਹੈ?
ਹੂੰ ਹੂੰ ਹੂੰ
ਬੀਬੀ ਜਗੀਰ ਕੌਰ ਕਪੂਰਥਲਾ ਰਾਖਵਾਂ ਮੇਰੇ ਵਾਸਤੇ ਰੱਖ ਦਿਓ, ਕੋਈ ਮਤਲਬ ਕਿ ਤੁਹਾਡੀ ਆਪਣੀ ਵੀ ਕੋਈ ਜ਼ਿੰਮੇਵਾਰੀ ਹੈ ਕਿ ਨਹੀਂ?
ਹੂੰ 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 ਜੀ ਬਿਲਕੁਲ।
ਸੁਖਬੀਰ ਨੂੰ ਲਾਓ, ਜਿਹਨੂੰ ਮਰਜ਼ੀ ਬਣਾਓ, ਠੀਕ ਹੈ ਨਾ, ਪਰ ਉਹ ਅਕਾਲੀ ਦਲ ਕੀ ਐਗਜ਼ਿਸਟ ਕਰੇਗਾ?
ਹੂੰ
ਵੱਡਾ ਸਵਾਲ ਹੈ।
ਹੂੰ
ਬਾਦਲ ਪਰਿਵਾਰ ਤੋਂ ਬਗੈਰ ਕਿਹੜਾ ਇਹੋ ਜਿਹਾ ਲੀਡਰ ਹੈਗਾ ਜਿਹੜਾ ਉਹਨੂੰ ਸਾਂਭ ਲਊਗਾ?
ਹੂੰ ਜੀ ਜੀ।
ਇਹ ਗੱਲ ਮੈਂ ਵੀ ਨਹੀਂ ਕਹਿੰਦਾ, ਇਹ ਗੱਲ ਸੁਖਜਿੰਦਰ ਸਿੰਘ ਰੰਧਾਵਾ ਨੇ ਕਹੀ ਹੈ ਕਿ ਅਕਾਲੀ ਦਲ ਰਹਿਣਾ ਜ਼ਰੂਰੀ ਹੈ, ਪਰ ਅਕਾਲੀ ਦਲ ਇਹਨਾਂ ਤੋਂ ਬਗੈਰ ਸਾਂਭੇਗਾ ਕਿਹੜਾ?
ਹੂੰ
ਉਹ ਗੱਲ ਇਹ ਆ ਕਿ ਬਈ ਹੁਣ ਇਹ ਜਿਹੜੀਆਂ ਗੱਲਾਂ ਨੇ ਸੁਖਬੀਰ ਸਿੰਘ ਬਾਦਲ ਤੇ ਚਲੋ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਜਵਾਬ ਦੇ ਆਏ ਆ, ਤੇ ਉਹਨਾਂ ਤੋਂ ਜਵਾਬ ਤਲਬੀ ਜਿਹੜੀ ਆ ਲੋਕ ਵੀ ਕਰਦੇ ਆ, ਕਰਦੇ ਰਹਿਣਗੇ, ਉਹਨਾਂ ਦਾ ਅਧਿਕਾਰ ਆ, ਜਿੰਨੇ ਵੀ ਪ੍ਰਸ਼ਾਸਕੀ ਫੈਸਲੇ ਉਹਨਾਂ ਵਾਸਤੇ ਉਹ ਜ਼ਿੰਮੇਵਾਰ ਨੇ।
ਹੂੰ ਹੂੰ ਹੂੰ
ਤਾਂ ਗੱਲ ਕਹਿਣ ਦਾ ਮਤਲਬ ਇਹ ਹੈ ਕਿ ਯਾਰ ਜਿਹੜੀ ਕਲੈਕਟਿਵ ਇੱਕ ਜ਼ਿੰਮੇਵਾਰੀ ਹੁੰਦੀ ਆ ਕਿ ਕੀ ਤੁਸੀਂ ਆਪੋ ਆਪਣੇ ਏਰੀਏ ਦੇ ਵਿੱਚ ਸਹੀ ਨਿਭਾ ਕਰ ਸਕੇ ਹੋ।
ਹੂੰ ਜੀ।
ਯੋਗਦਾਨ ਸਾਰਿਆਂ ਦਾ ਤੁਹਾਡਾ ਹੈਗਾ ਕਿ ਅਕਾਲੀ ਦਲ ਨੂੰ ਜਦੋਂ ਐ ਬਿਲਕੁਲ ਨਿਵਾਣਾ ਤੇ ਧੱਕ ਦਿੱਤਾ ਗਿਆ, ਹੁਣ ਤੁਸੀਂ ਆਪਣੇ ਆਪ 'ਚ ਭਾਂਡੇ ਖੜਕਾਈ ਚੱਲੋ।
ਹੂੰ
ਖੈਰ ਇਹ ਖੜਕਦੇ ਰਹਿਣੇ ਨੇ। ਦੂਜੇ ਪਾਸੇ ਜੇ ਵੇਖੋਗੇ ਤਾਂ ਪ੍ਰਦੀਪ ਕਲੇਰ ਦੇ ਬਿਆਨਾਂ 'ਚ ਇੱਕ ਵੱਡਾ ਮਾਮਲਾ ਇਹ ਆਇਆ ਸੀਗਾ
ਹੂੰ ਹੂੰ
ਕਿ ਬਈ ਸਫਦਰਗੰਜ ਦੇ ਵਿੱਚ ਜਿਹੜੀ ਮੁਲਾਕਾਤ ਹੋਈ ਮਾਫੀ ਦੇਣ ਤੋਂ ਬਾਅਦ ਰੌਲਾ ਪਿਆ, ਸੁਖਬੀਰ ਸਿੰਘ ਬਾਦਲ ਨੇ ਮੁੜ ਮੈਨੂੰ ਤੇ ਧੂਰੀ ਨੂੰ ਸੱਦਿਆ, ਅਰਸ਼ ਧੂਰੀ ਨੂੰ।
ਜੀ। ਹੂੰ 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 ਹੂੰ
ਅਸੀਂ ਉੱਥੇ ਗਏ ਤੇ ਉਹਨੇ ਕਿਹਾ ਕਿ ਰੌਲਾ ਪੈ ਗਿਆ, ਹੁਣ ਏਦਾਂ ਕਰੋ ਇੱਕ ਪ੍ਰੈਸ ਨੋਟ ਜਾਰੀ ਕਰੋ ਡੇਰੇ ਵੱਲੋਂ। ਤੇ ਉਹ ਪ੍ਰੈਸ ਨੋਟ ਜਿਹੜਾ ਸੀਗਾ ਉਹਦੀਆਂ ਕੁਝ ਲਾਈਨਾਂ ਰਾਮੂਵਾਲੀਆ ਨੇ ਲਿਖਵਾਈਆਂ ਸਨ।
ਹੂੰ ਜੀ। ਹੂੰ
ਅਸੀਂ ਜਦੋਂ ਰਾਮੂਵਾਲੀਆ ਜੀ ਨਾਲ ਸੰਪਰਕ ਕੀਤਾ ਕਿ ਮਹਾਰਾਜ ਤੁਸੀਂ ਉੱਥੇ ਸੀਗੇ ਤੇ ਦੱਸ ਹੀ ਦਿੰਦੇ ਤੁਸੀਂ ਵੀਰ ਬਣ ਕੇ ਇੰਨਾ ਚਿਰ ਚੁੱਪ ਕਾਹਤੋਂ ਰਹੇ ਜੇ, ਤੁਸੀਂ ਤੇ ਇੱਥੋਂ ਤੱਕ ਕਹਿਣ ਵਾਲੇ ਹੋ ਕਿ ਖੁਸਰਿਆਂ ਦੇ ਘਰ ਜਵਾਕ ਹੋ ਜੂ ਪਰ ਅਕਾਲੀ ਦਲ ਨਹੀਂ ਸੱਤਾ ਚਾਹੁੰਦਾ।
ਜੀ ਜੀ। ਹੂੰ ਹੂੰ
ਮਤਲਬ ਕਿ ਇੰਨਾ ਐਕਸਟ੍ਰੀਮ ਹੋ ਕੇ ਬੋਲਣਾ ਹਜ਼ੂਰ ਕਿ ਭਾਈ ਤੁਸੀਂ ਫਿਰ ਆਪ ਹੀ ਕੁਝ ਬੋਲ ਦਿੰਦੇ ਕਿ ਆ ਮੇਰੇ ਸਾਹਮਣੇ ਭਾਈ ਆ ਕੁਝ ਹੋਇਆ, ਕਿਉਂਕਿ ਇਹ ਤੇ ਸੋਲਾਂ ਸਾਲਾਂ ਚ ਹੀ ਛੱਡ ਗਿਆ ਸੀਗਾ ਅਕਾਲੀ ਦਲ, ਜੇ ਮੈਂ ਗਲਤ ਨਹੀਂ ਹਾਂ।
ਹੂੰ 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 ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਨੇ ਕਿਹਾ ਕਿ ਜਿੰਨਾ ਧਰਤੀ ਦਾ ਆਕਾਰ ਆ ਉਹ ਤੋਂ ਅੱਠ ਗੁਣਾ ਇਹ ਝੂਠ ਬੋਲ ਰਿਹਾ ਬੰਦਾ।
ਠੀਕ ਹੈ।
ਮੇਰੇ ਸਾਹਮਣੇ ਨਾ ਕਦੇ ਕੋਈ ਗੱਲ ਹੋਈ ਤੇ ਨਾ ਮੈਂ ਕੋਈ ਲੈਟਰ ਲਿਖਿਆ, ਨਾ ਮੈਂ ਕੋਈ ਪ੍ਰੈਸ ਨੋਟ ਬਣਾਇਆ।
ਹੂੰ
ਉਹਨੇ ਸਗੋਂ ਕਹਿ ਲਓ ਕਿ ਬਜ਼ੁਰਗ ਲੀਡਰ ਨੇ ਅੱਗੋਂ ਜੋ ਆਮ ਹੀ ਪੰਜਾਬੀ ਕਹਿ ਦਿੰਦੇ ਹੁੰਦੇ ਆ, ਗਾਲ ਕੱਢੀ ਆ ਵੀ ਝੂਠ ਬੋਲਦਾ।
ਹੂੰ
ਤਾਂ ਮਤਲਬ ਇਹ ਆ ਕਿ ਹੁਣ ਉਹ ਭੰਬਲ ਭੂਸਾ ਆਪਣੀ ਥਾਂ ਤੇ, ਅਕਾਲੀ ਦਲ ਬਾਦਲ ਦਾ ਭੰਬਲ ਭੂਸਾ ਆਪਣੀ ਥਾਂ ਤੇ ਆ।
ਹੂੰ ਹੂੰ
ਸੋ ਇਹਨਾਂ ਦੀ ਅਕਾਲੀ ਰਾਜਨੀਤੀ ਉਹ ਐਸੀ ਉਲਝੀ ਪਈ ਆ। ਉਧਰੋਂ ਸਰਬਜੀਤ ਸਿੰਘ ਖਾਲਸਾ ਕਹਿੰਦੇ ਆ ਕਿ ਬਈ ਆਪਾਂ ਹੁਣ ਜਲਦੀ ਦਲ ਬਣਾ ਲੈਣਾ। ਤਾਂ ਮਤਲਬ ਕਿ ਹਾਲੇ ਕੁਝ ਵੀ ਸਮਝ ਨਹੀਂ ਆ ਰਹੀ ਪ੍ਰਵੀਨ ਜੀ ਕਿ ਕਿਹੜੀ ਧਿਰ ਕਿੰਨਾ ਕੁ ਅੱਗੇ ਜਾਏਗੀ, ਕਿਹੜੀ ਧਿਰ ਕਿੰਨਾ ਕੁ ਪਿੱਛੇ ਰਹੇਗੀ, ਕਿ ਹਾਲੇ ਘਮਸਾਨ ਹੀ ਚੱਲ ਰਿਹਾ।
ਜੀ ਜੀ। ਹੂੰ ਜੀ। ਲਾਡੋਵਾਲ ਟੋਲ ਪਲਾਜ਼ਾ ਕਹਿੰਦੇ ਦੁਬਾਰਾ ਖੁੱਲ ਗਿਆ ਜੀ, ਪੰਜਾਬ ਦਾ ਸਭ ਤੋਂ ਮਹਿੰਗਾ।
ਹਾਂਜੀ, ਗੱਲ ਇਹ ਆ ਕਿ ਲਾਡੋਵਾਲ ਟੋਲ ਪਲਾਜ਼ਾ ਤਾਂ ਖੁੱਲਿਆ ਕਿਉਂਕਿ ਜਿਹੜੇ ਉੱਥੇ ਪ੍ਰਦਰਸ਼ਨ ਕਰ ਰਹੇ ਸੀ ਪ੍ਰਦਰਸ਼ਨਕਾਰੀ, ਉਹਨਾਂ ਦੇ ਉਲਟ ਇੱਕ ਪਟੀਸ਼ਨ ਜਿਹੜੀ ਆ ਉਹ ਦਾਇਰ ਹੋਈ ਸੀਗੀ।
ਹੂੰ ਹੂੰ
ਉਸ ਪਟੀਸ਼ਨ ਤੋਂ ਬਾਅਦ ਜਦੋਂ ਹਾਈ ਕੋਰਟ ਸਖਤ ਹੋਇਆ, ਕਿਉਂਕਿ ਦੇਖੋ ਅਨੰਤ ਕਾਲ ਤੱਕ ਤੁਸੀਂ ਕੋਈ ਵੀ ਹਾਈਵੇ ਬੰਦ ਨਹੀਂ ਕਰ ਸਕਦੇ, ਕੋਈ ਵੀ ਮੰਨ ਲਓ ਟੋਲ ਪਲਾਜ਼ਾ ਇਸ ਤਰ੍ਹਾਂ ਬੰਦ ਨਹੀਂ ਕਰ ਸਕਦੇ, ਸਾਫ਼ ਹੈ ਸਪਸ਼ਟ ਹੈ, ਕੋਰਟਾਂ ਨੇ ਫਿਰ ਉਸੇ ਹਿਸਾਬ ਨਾਲ ਹੀ ਹਜ਼ੂਰ ਚੱਲਣਾ ਹੁੰਦਾ ਹੈ।
ਜੀ ਜੀ।
ਤਾਂ ਇਹ ਕਾਰਵਾਈ ਜਿਹੜੀ ਆ ਫਿਰ ਇਹਨਾਂ ਨੇ ਕੀਤੀ ਹੈ, ਜਿਹੜੇ ਉੱਥੇ ਮੋਹਤਬਰ ਸੀਗੇ ਅਕਾਲੀ, ਸੌਰੀ ਅਕਾਲੀ ਸ਼ਬਦ ਜ਼ਿਆਦਾ ਹੀ ਕੁਝ ਬੋਲ ਰਹੇ ਆ, ਇਹ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਸੀਗੇ, ਇਹ ਉੱਥੇ ਹੈਗੇ ਸੀ ਜਿਹੜੇ, ਇਹਨਾਂ ਨੂੰ ਉਹਨਾਂ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਉੱਥੇ ਭਾਰੀ ਫੋਰਸ ਜਿਹੜੀ ਸੀ ਉਹ ਤੈਨਾਤ ਕਰ ਦਿੱਤੀ ਤੇ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਸੀਗਾ ਉਹ ਖੋਲ ਦਿੱਤਾ ਗਿਆ।
ਕਿਸਾਨ, ਹਾਂਜੀ। ਹੂੰ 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 ਜੀ।
ਹਾਲਾਂਕਿ ਹਾਈ ਕੋਰਟ ਦੇ ਵਿੱਚ ਜਦ ਸੁਣਵਾਈ ਚੱਲਣ ਡਈ ਸੀਗੀ ਤਾਂ ਉਸ ਵੇਲੇ ਕਿਸਾਨ ਆਗੂ ਜਿਹੜੇ ਆ ਉਹਨਾਂ ਨੇ ਵੀ ਜਾ ਕੇ ਇੱਕ ਪਾਰਟੀ ਬਣਨ ਦਾ ਯਤਨ ਕੀਤਾ ਸੀਗਾ, ਪਰ ਉਹਦੇ ਵਾਸਤੇ ਤੁਹਾਨੂੰ ਅੱਡ ਤੋਂ ਇੱਕ ਪਟੀਸ਼ਨ ਫਾਈਲ ਕਰਨੀ ਪੈਣੀ ਆ ਤੇ ਹੁਣ ਕਿਸਾਨ ਕਹਿੰਦੇ ਕਿ ਅਸੀਂ ਅੱਡ ਤੋਂ ਉਹ ਪਟੀਸ਼ਨ ਜਿਹੜੀ ਆ ਫਾਈਲ ਕਰ ਦਿੰਦੇ।
ਹੂੰ ਹੂੰ
ਇਹਦਾ ਮਤਲਬ ਆ ਕਿ ਕਿਸਾਨ ਕਾਨੂੰਨੀ ਲੜਾਈ ਲੜਨਗੇ।
ਜੀ। ਹੂੰ।
ਇਹ ਪ੍ਰਵੀਨ ਜੀ, ਜਿਹੜਾ ਟੋਲ ਪਲਾਜ਼ਾ ਹੈ, ਜਿਵੇਂ ਤੁਸੀਂ ਇੱਕ ਸ਼ਬਦ ਬੋਲਿਆ ਕਿ ਇਹ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਤਾਂ ਗੱਲ ਇਹ ਹੈ ਕਿ ਜੇ ਇਹ ਮਹਿੰਗਾ ਤੇ ਕਿੰਨਾ ਕੁ ਮਹਿੰਗਾ, ਤੁਸੀਂ ਹਿਸਾਬ ਲਾ ਲਓ ਕਿ ਲਾਡੋਵਾਲ ਟੋਲ ਤੋਂ ਜੇ ਕਾਰ ਟਪਾਉਣੀ ਹੋਵੇ ਤੇ ਪੁਰਾਣੀ ਟੈਕਸ ਦਰ ਜਿਹੜੀ ਸੀਗੀ ਉਹ ਹੈਗੀ ਸੀ ਦੋ ਸੌ ਪੰਦਰਾਂ ਵਨ ਸਾਈਡ, ਤੇ ਜੇ ਅਪ ਡਾਊਨ ਹੈ ਤਿੰਨ ਸੌ ਪੱਚੀ, ਤੇ ਮਹੀਨੇ ਦਾ ਜਿਹੜਾ ਪਾਸ ਹੈ ਉਹ ਇਕਹੱਤਰ ਸੌ ਪਝੱਤਰ ਦਾ ਹੈ।
ਜੀ ਜੀ। ਹੂੰ ਹੂੰ। ਹੂੰ। ਅੱਛਾ। ਜੀ। ਹੂੰ।
ਨਵੀਂ ਦਰ ਦੇ ਅਨੁਸਾਰ ਇੱਕ ਪਾਸੇ ਦਾ ਕਿਰਾਇਆ ਦੋ ਸੌ ਵੀਹ ਤੇ ਆਉਣ ਜਾਣ ਦਾ ਤਿੰਨ ਸੌ ਤੀਹ, ਯਾਨੀ ਪੰਜ ਪੰਜ ਰੁਪਈਏ ਵਧਾ ਦਿੱਤਾ, ਤੇ ਜਿਹੜਾ ਮੰਥਲੀ ਪਾਸ ਹੈ ਉਹ ਤਿਹੱਤਰ ਸੌ ਸੱਠ ਰੁਪਈਏ ਦਾ ਹੈ।
ਹੂੰ ਹੂੰ।
ਇੱਥੇ ਰੁਕ ਜਾਂਦੇ ਆਪਾਂ, ਕਾਰ ਤੱਕ ਹੀ ਸੀਮਤ ਰਹਿੰਦੇ ਹਾਂ।
ਹੂੰ।
ਜਿਹੜਾ ਬੰਦਾ ਅੱਜ ਦੇ ਦੌਰ 'ਚ ਤੀਹ ਤੋਂ ਚਾਲੀ ਹਜ਼ਾਰ ਵਾਲੀ ਜੌਬ ਵੀ ਕਰਦਾ, ਉਹਦੇ ਕੋਲ ਸੈਕਿੰਡ ਹੈਂਡ ਜਾਂ ਨਵੀਂ ਕਾਰ ਹੈ ਕਿਸ਼ਤਾਂ ਤੇ।
ਹੂੰ ਹੂੰ ਹੂੰ
ਤੀਹ ਤੋਂ ਚਾਲੀ ਹਜ਼ਾਰ, ਪੰਜਾਹ ਹਜ਼ਾਰ, ਕਿਸੇ ਕੋਲ ਸਵਿਫਟ ਹੁੰਦੀ ਹੈ, ਕਿਸੇ ਕੋਲ ਆਲਟੋ ਹੁੰਦੀ ਹੈ। ਤੁਸੀਂ ਵੀ ਇੱਥੇ ਹੀ ਕੰਮ ਕਰਕੇ ਗਏ, ਤੁਹਾਨੂੰ ਪਤਾ ਹੈ।
ਹੂੰ।
ਤਾਂ ਸੋਚ ਕੇ ਦੇਖੋ, ਜਿਹਦਾ ਲੁਧਿਆਣੇ ਦਾ ਅਪ ਡਾਊਨ ਆ ਤੇ ਜੇ ਉਹ ਮੰਥਲੀ ਪਾਸ ਵੀ ਬਣਾਉਂਦਾ, ਉਹਦੀ ਪੰਜਾਹ ਹਜ਼ਾਰ ਤਨਖਾਹ ਆ ਫਰਜ਼ ਕਰੋ, ਤੇ ਉਹਦੇ ਕੋਲ ਸਵਿਫਟ ਕਾਰ ਆ, ਕਿਸ਼ਤਾਂ ਦੀ ਆ, ਨਗਦ ਆ, ਡਜ਼ਨਟ ਮੈਟਰ, ਤਾਂ ਸਾਲ ਟੋਲ ਪਲਾਜ਼ਾ ਹੀ ਕਹਿੰਦਾ ਕਿ ਤਿਹੱਤਰ ਸੌ ਸੱਠ ਰੁਪਈਏ ਤੇ ਵੀਰੇ ਤੂੰ ਮਹੀਨੇ ਦਾ ਇੱਧਰ ਕੱਢ ਦੇ।
ਜੀ ਜੀ ਬਿਲਕੁਲ। ਹੂੰ। ਹੂੰ।
ਤੇ ਜੇ ਉਹ ਪੰਜ ਜੀ ਆ ਨਾ, ਤੇ ਜਿਹੋ ਜੇ ਮਰਜ਼ੀ ਪਕਵਾਨ ਬਣਾਉਣ ਦਾ ਸਮਾਨ ਲੈ ਆਉਣ ਇੰਡੀਆ 'ਚ, ਰਸੋਈ ਸੱਤ ਅੱਠ ਹਜ਼ਾਰ 'ਚ ਚੱਲ ਜਾਂਦੀ ਆ।
ਹੂੰ ਹੂੰ। ਹੂੰ।
ਯਾਨੀ ਉਹਦੀ ਪੰਜਾਹ ਹਜ਼ਾਰ ਦੀ ਕਮਾਈ ਚੋਂ ਲਾ ਲਓ ਕਿ ਤੁਸੀਂ ਵੇਖੋ ਕਿ ਸਾਢੇ ਪੰਜਵਾਂ ਹਿੱਸਾ ਹੀ ਚਲਾ ਗਿਆ ਟੋਲ ਪਲਾਜ਼ੇ।
ਹੂੰ।
ਤਾਂ ਇਹ ਇੰਨਾ ਮਹਿੰਗਾ, ਮੈਂ ਇੱਕ ਤੁਹਾਨੂੰ ਦਰ ਦੇ ਅਨੁਸਾਰ ਸਮਝਾਇਆ ਹੈ ਕਿ ਦੇਖੋ ਹਰੇਕ ਥਾਂ ਤੇ, ਚਲੋ ਠੀਕ ਹੈ, ਮੈਂ ਮੰਨਦਾ ਕਿ ਟੋਲ ਪਲਾਜ਼ਾ ਤੁਸੀਂ ਅਨੰਤ ਕਾਲ ਤੱਕ ਨਹੀਂ ਉਹਨੂੰ ਬੰਦ ਰੱਖ ਸਕਦੇ ਕਿਉਂਕਿ ਨੁਕਸਾਨ ਹੁੰਦਾ ਮਾਲੀਏ ਦਾ, ਪਰ ਗੱਲ ਇਹ ਹੈ ਕਿ ਸਰਕਾਰਾਂ ਕੀ ਲੋਕਾਂ ਨੂੰ ਇੱਕ ਲੁੱਟ ਦਾ ਸਾਧਨ ਬਣਾ ਕੇ ਹੀ ਇਹਨਾਂ ਕੰਪਨੀਆਂ ਦੇ ਸਾਹਮਣੇ ਸੁੱਟਣ ਜੋਗੀਆਂ।
ਹੂੰ।
ਤੁਸੀਂ ਕੁਝ ਤੇ ਸੋਚੋ ਯਾਰ।
ਸਹੀ ਸਹੀ।
ਆਪਾਂ ਇੱਕ ਮਤਲਬ ਕਿ ਮਿਡਲ ਕਲਾਸ ਬੰਦੇ ਦੀ ਗੱਲ ਕੀਤੀ ਹੈ, ਲੋਅਰ ਮਿਡਲ ਕਲਾਸ ਬੰਦੇ ਦੀ ਗੱਲ ਕੀਤੀ ਹੈ,
ਹਾਂਜੀ, ਜਿਹੜਾ ਵਿਚਾਰਾ ਹਾਂਜੀ ਮਸਾਂ ਹੀ ਗੁਜ਼ਰ ਬਸਰ ਕਰਦਾ।
ਠੀਕ ਹੈ ਨਾ ਜੀ?
ਹੂੰ।
ਅੰਕੜਿਆਂ ਦੇ ਆਧਾਰ ਤੇ, ਇਹਨਾਂ ਦੀਆਂ ਦਰਾਂ ਦੇ ਆਧਾਰ ਤੇ ਕਿ ਹਜ਼ੂਰ ਆਮ ਬੰਦੇ ਲਈ ਯਾਰ ਤੁਸੀਂ ਕੁਝ ਤੇ ਛੱਡੋ।
ਹੂੰ।
ਠੀਕ ਆ, ਕੋਈ ਸੌ ਪੰਜਾਹ ਦਾ ਟੋਲ ਪਲਾਜ਼ਾ ਠੀਕ ਆ, ਜਾਂ ਕੋਈ ਬਦਲਵਾਂ ਰੂਟ ਦੇ ਦਿਓ ਕਿ ਜਿਹਨੇ ਆਉਣਾ ਹੈ ਕੋਈ ਉਧਰੋਂ ਆਪਦਾ ਆ ਜਾਵੇ। ਤਾਂ ਜਦੋਂ ਕੋਈ ਕਿਸੇ ਕੋਲ ਬਦਲ ਹੀ ਹੈ ਨਹੀਂ, ਜੇ ਉਹਨੇ ਉਧਰ ਦੀ ਲੰਘਣਾ ਤੇ ਤੁਸੀਂ ਤੇ ਉਹਨੂੰ ਇੱਕ ਤਰ੍ਹਾਂ ਨਾਲ ਬੱਕਰਾ ਬਣਾ ਕੇ ਕਸਾਈਆਂ ਦੇ ਮੂਹਰੇ ਰੱਖਿਆ। ਆਂਦੇ ਹੁੰਦੇ ਆ ਬੱਕਰਾ ਰੋਵੇ ਜਿੰਦ ਨੂੰ ਤੇ ਕਸਾਈ ਰੋਵੇ ਮਿੰਝ ਨੂੰ।
ਹੂੰ।
ਤੁਸੀਂ ਤੇ ਬਸ ਉਸੇ ਚੀਜ਼ ਨੂੰ ਰੋ ਰਹੇ ਹੋ ਕਿ ਪੈਸਾ ਇਕੱਠਾ ਕਰ ਲਓ, ਪੈਸਾ ਇਕੱਠਾ ਕਰ ਲਓ। ਸੋ ਇੱਥੇ ਮੈਂ ਕਹਾਂਗਾ ਕਿ ਬਹੁਤ ਵੱਡੀ ਲੁੱਟ ਹੈ ਜੀ। ਇਸ ਲੁੱਟ ਨੂੰ ਸਰਕਾਰ ਜਿਹੜੀ ਹੈ ਉਹ ਨੱਥ ਪਵਾਵੇ, ਖਾਸ ਤੌਰ ਤੇ ਪੰਜਾਬ ਸਰਕਾਰ। ਮੈਂ ਅੱਗੇ ਵੀ ਦੱਸਤਾ ਸੀ ਲੋਕਾਂ ਨੂੰ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਕਿ ਗਿਆਰਾਂ ਨਵੇਂ ਟੋਲ ਪਲਾਜ਼ੇ ਆ ਰਹੇ ਨੇ ਪੰਜਾਬ 'ਚ।
ਤੇ ਮੈਂ ਇਹਨਾਂ ਨੂੰ ਉਦਣ ਵੰਗਾਰ ਵੀ ਪਾਈ ਸੀ, ਮੈਂ ਕਿਹਾ ਹਜ਼ੂਰ ਹੁਣੇ ਹੀ ਤੁਸੀਂ ਤਕੜੇ ਹੋ ਜਾਓ, ਦਰੀਆਂ ਕੰਬਲ ਚੱਕ ਲਓ ਆਪਦੇ, ਕਿਉਂਕਿ ਮੁੜ ਕੇ ਜੋ ਬੰਦ ਕਰਾਉਂਦੇ ਫਿਰ ਉਹ ਮਾਨ ਸਾਹਿਬ ਬੰਦ ਕਰਾਉਂਦੇ ਆ ਨਾ ਟੋਲ, ਤੇ ਹੁਣ ਤੁਸੀਂ ਲੱਗਣ ਹੀ ਨਾ ਦਿਓ, ਲੱਗਣ ਹੀ ਨਾ ਦਿਓ।
ਠੀਕ ਹੈ ਜੀ। ਹਾਂਜੀ, ਬੰਦ ਕਰਾਉਣ ਦੀ ਬੰਦ ਕਰਾਉਣ ਦੀ ਤਾਂ ਪੂਰੀ ਐਡ ਚੱਲਦੀ ਹੈ ਜੀ, ਵੀ ਬੰਦ ਕਰਾਤਾ।
ਹਾਂਜੀ, ਆ ਨਹੀਂ ਨਹੀਂ ਉਹੀ ਤੇ ਗੱਲ ਹੈ, ਬੰਦ ਕਰਾਉਣ ਤੇ ਟਾਈਮ ਜ਼ਰੂਰ ਵੇਸਟ ਕਰਨਾ ਨੇ, ਤਾਂ ਤੁਸੀਂ ਲੱਗਣ ਹੀ ਨਾ ਦਿਓ।
ਹੂੰ। ਹੂੰ।
ਲੱਗਣਗੇ ਕਿਉਂਕਿ ਨੈਸ਼ਨਲ ਹਾਈਵੇਜ਼ ਤੇ ਟੋਲ ਲੱਗਣੇ ਹੀ ਆ, ਪਰ ਟੋਲਾਂ ਦੀ ਦਰ ਯਾਰ ਕਿਤੇ ਤੇ ਥੋੜੀ ਸੀਮਤ ਰੱਖੋ, ਕਿਉਂਕਿ ਭਾਰਤ ਤੇ ਆਮ ਬੰਦੇ ਤੇ ਪੈਣਾ।
ਹੂੰ, ਹੂੰ, ਹੂੰ। ਹੂੰ।
ਸੋ ਕਿਸਾਨ ਜਥੇਬੰਦੀਆਂ ਲੜ ਲੋਕਾਂ ਲਈ ਲੋਕਾਂ ਲਈ ਰਹੀਆਂ ਸੀਗੀਆਂ, ਪਰ ਠੀਕ ਆ, ਉਹ ਹੁਣ ਮਾਮਲਾ ਕਹਿ ਲਓ ਕਾਨੂੰਨ ਦੀ ਚੌਖਟ 'ਚ ਆ ਤੇ ਦੁਬਾਰਾ ਰਿਟ ਫਾਈਲ ਹੋਏਗੀ। ਕਾਸ਼ ਕਿਤੇ ਕੋਰਟਾਂ ਇਹਨਾਂ ਵਧੀਆ ਦਰਾਂ ਤੇ ਵੀ ਇਹਨਾਂ ਨੂੰ ਸੱਦਣ ਕਿ ਬਾਈ ਕਿਉਂ ਲੋਕਾਂ ਨੂੰ ਮਾਰਨਾ ਲਿਆ ਜੇ ਤੁਸੀਂ।
ਹੂੰ। ਜੀ, ਅਸਲ ਦੇ ਵਿੱਚ ਮਿੰਟੂ ਜੀ ਇਹ ਕਿਉਂਕਿ ਨਾ ਲੁਧਿਆਣਾ ਪੰਜਾਬ ਦੀ ਇਕਨੋਮਿਕ ਰਾਜਧਾਨੀ ਕਿਹਾ ਜਾਂਦਾ, ਆਰਥਿਕ ਰਾਜਧਾਨੀ ਕਿਹਾ ਜਾਂਦਾ, ਤੇ ਲੁਧਿਆਣਾ ਤੇ ਜਲੰਧਰ ਨੂੰ ਇਹ ਜੋੜਦਾ, ਤੇ ਇਸ ਤੋਂ ਅੱਗੇ ਫਿਰ ਆਪਾਂ ਦੇਖਦੇ ਹਾਂ ਅੰਮ੍ਰਿਤਸਰ ਜਾਂ ਦੁਆਬਾ ਦਾ ਦੁਆਬੇ ਦਾ ਇਲਾਕਾ ਵੀ ਜੁੜਦਾ, ਇੱਧਰੋਂ ਲੁਧਿਆਣੇ ਤੋਂ ਮਾਲਵੇ ਨੂੰ। ਸੋ ਮੇਰੇ ਹਿਸਾਬ ਦੇ ਨਾਲ ਮਤਲਬ ਮੇਨ ਜਾਂ ਬਹੁਤ ਮੇਨ ਹਾਈਵੇ ਦੇ ਵਿੱਚੋਂ ਇੱਕ ਆ ਪੰਜਾਬ ਦੇ ਵਿੱਚ ਜਿੱਥੇ ਸਭ ਤੋਂ ਵੱਧ ਆਵਾਜਾਈ ਹੈ। ਇਸੇ ਕਰਕੇ ਸ਼ਾਇਦ ਸਰਕਾਰਾਂ ਨੂੰ ਵੀ ਪਤਾ ਜਾਂ ਜਿਹੜੀਆਂ ਕੰਪਨੀਆਂ ਟੋਲ ਲਾਉਣ ਵਾਲੀਆਂ, ਰੋਡ ਰੋਡ ਬਣਾਉਣ ਵਾਲੀਆਂ, ਉਹਨਾਂ ਨੂੰ ਪਤਾ ਵੀ ਇੱਥੋਂ ਦੀ ਤਾਂ ਲੰਘੇ ਬਿਨਾਂ ਸਰਨਾ ਹੀ ਨਹੀਂ, ਇੱਕ ਦਰਿਆ ਪੈਂਦਾ ਤੇ ਹੋਰ ਕੋਈ ਅਲਟਰਨੇਟ ਆਪਸ਼ਨ ਵੀ ਹੈ ਨਹੀਂ, ਬੰਦੇ ਕਿੱਧਰ ਦੀ ਲੰਘ ਜਾਣਗੇ।
ਨਹੀਂ ਪ੍ਰਵੀਨ ਜੀ ਦੇਖੋ, ਮੈਂ ਉੱਥੋਂ ਗੁਜ਼ਰਨਾ, ਮੈਨੂੰ ਕੋਈ ਫਰਕ ਨਹੀਂ ਪਵੇਗਾ, ਡੱਕਾ ਫਰਕ ਨਹੀਂ ਪੈਣਾ, ਮੈਂ ਜਾਊਂਗਾ, ਠੀਕ ਹੈ ਨਾ ਜੀ, ਮੈਂ ਜਾਊਂਗਾ, ਮੈਂ ਸਾਲ ਦੋ ਸਾਲਾਂ ਬਾਅਦ ਹੀ ਕਿਤੇ ਲੰਘਣਾ,
ਹੂੰ। ਜੀ। ਹਾਂਜੀ ਹਾਂਜੀ, ਪਰ ਜਿਹੜਾ ਨਿੱਤ ਆ ਉਹ ਹੂੰ।
ਮੈਨੂੰ ਕੋਈ ਤਕਲੀਫ ਨਹੀਂ। ਜਿਹੜਾ ਨਿੱਤ ਦਾ ਜਾਂ ਜਿਹਦੇ ਮਹੀਨੇ ਦੇ ਕੋਈ ਪੰਜ ਸੱਤ ਦਸ ਗੇੜੇ ਆ,
ਗੇੜੇ ਆ, ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਨਾ ਜੀ, ਫਰਕ ਉਹਨੂੰ ਪੈਂਦਾ।
ਹੂੰ, ਫਰਕ ਹੁੰਦਾ।
ਮੈਂ ਇਸੇ ਕਰਕੇ ਹੀ ਗੱਲ ਕਹੀ ਹੈ ਕਿ ਤੁਸੀਂ ਉਸ ਲਿਹਾਜ਼ ਨਾਲ ਵੇਖੋ ਨਾ, ਤੁਸੀਂ ਆਮ ਬੰਦੇ ਨੂੰ ਤਾਂ ਕਹੋਗੇ ਤੂੰ ਤਾਂ ਇੱਕ ਵਾਰੀ ਟੱਪਣਾ ਸਾਲ 'ਚ ਯਾਰ, ਪਰ ਗੱਲ ਇਹ ਹੈ ਕਿ ਜਿਹੜਾ ਬੰਦਾ ਨਿੱਤ ਨਿੱਤ ਮਰਾ ਆਉਣ ਜਾਣ ਕਰਦਾ ਹੈ ਜਾਂ ਇੱਧਰ ਜਾਂਦਾ ਜ਼ਿਆਦਾ ਲਾਂਘਾ ਟੱਪਾ ਹੈ ਜਿਹਦਾ, ਉਹ ਤਾਂ ਬੜੀ ਵੱਡੀ ਲੁੱਟ ਹੈ ਯਾਰ।
<chuckles> ਜੀ ਸਹੀ। ਨਿੱਤ। ਹੂੰ। ਬਿਲਕੁਲ।
ਪਰ ਜਿਹੜਾ ਕਿਤੇ ਕਦੇ ਕਦੇ ਵੀ ਲੰਘਦਾ, ਕਿਉਂਕਿ ਸੱਠ ਕਿਲੋਮੀਟਰ ਤੋਂ ਗਾਂਹ ਤਾਂ ਉਹਨੂੰ ਫੇਰ ਪੰਜਾਹ ਕਿਲੋਮੀਟਰ ਦੇ ਦਾਇਰੇ 'ਚ ਟੋਲ ਪੈ ਜਾਣਾ ਨਾ।
ਹੂੰ। ਜੀ।
ਤਾਂ ਤੁਸੀਂ ਸੋਚ ਕੇ ਦੇਖੋ, ਮੈਂ ਆਪਣੇ ਪਿੰਡੋਂ ਚੰਡੀਗੜ੍ਹ ਜਾਂਦਾ ਤਾਂ ਹੁਣ ਮੇਰੇ ਖਿਆਲ ਦੇ ਨਾਲ ਇੱਥੇ ਬਣ ਗਿਆ ਸਾਡੇ ਬਠਿੰਡੇ ਦੇ ਉਰਲੇ ਪਾਸੇ ਵੀ ਬਣ ਗਿਆ, ਤੇ ਟੋਟਲ ਜੇ ਲਾ ਲਈਏ ਤੇ ਸੰਗਰੂਰ ਤੱਕ ਤਿੰਨ ਗਾਂਹ ਪੈ ਜਾਂਦੇ ਆ, ਚਾਰ ਤੇ ਦੋ ਗਾਂਹ ਪਟਿਆਲੇ ਤੋਂ ਗਾਂਹ ਪੈ ਜਾਂਦੇ ਆ, ਛੇ ਟੋਲ ਨੇ।
ਜੀ। ਹਾਂਜੀ ਹਾਂਜੀ। ਛੇ ਟੋਲ। ਹੂੰ। ਛੇ ਟੋਲ। ਹੂੰ।
ਤਿੰਨ ਸੌ ਤਿੰਨ ਸੌ ਕਿਲੋਮੀਟਰ ਦੂਰੀ ਨਹੀਂ ਹੈ, ਐਵਰੇਜ ਪੰਜਾਹ ਕਿਲੋਮੀਟਰ ਤੋਂ ਵੀ ਘੱਟ ਟੋਲ ਆ।
ਨਹੀਂ ਹੈਗੀ ਬਿਲਕੁਲ। ਹੂੰ।
ਪਰ ਚਲੋ ਗੱਲ ਇਹ ਆ ਕਿ ਠੀਕ ਆ, ਕੋਈ ਸੱਤਰ ਦਾ ਕੋਈ ਸੱਠ ਦਾ, ਠੀਕ ਹੈ, ਏਦਾਂ ਟੱਪੀ ਜਾਂਦੇ ਆ। ਪਰ ਜੇ ਹੁਣ ਚੱਕ ਕੇ ਇੱਕ ਜਿਹੜਾ ਪਟਿਆਲਾ ਤੋਂ ਅੱਗੇ ਵੀ ਇਹ ਤਾਂ ਪਟਿਆਲਾ ਚੰਡੀਗੜ੍ਹ, ਇਹ ਤਾਂ ਹਰਿਆਣੇ ਨੂੰ ਗਾਂਹ ਜੋੜਦਾ, ਫਲਾਣੇ ਨੂੰ ਜੋੜਦਾ, ਤੇ ਉਹ ਚੱਕ ਕੇ ਕਰ ਦੇਣ ਢਾਈ ਤਿੰਨ ਸੌ ਦਾ ਤੇ ਲੁੱਟ ਹੀ ਆ ਫਿਰ।
ਹੂੰ। ਨਹੀਂ, ਉਹ ਤਾਂ ਜਿਹੜਾ ਅ, ਪਰ ਚੰਡੀਗੜ੍ਹੋਂ ਨਿਕਲਦੇ ਜ਼ੀਰਕਪੁਰ ਤੇ ਉਹ ਅ, ਵਿਚਾਲੇ ਆਉਂਦਾ, ਉੱਥੇ ਉਹਦੇ ਵਿੱਚ ਖਿਲਾਫ ਤਾਂ ਮਿੰਟੂ ਜੀ ਪਟੀਸ਼ਨ ਵੀ ਪਾਈ ਸੀ ਕਿਸੇ ਨੇ। ਉਹ ਕਹਿੰਦੇ ਯਾਰ ਦੂਰੀ ਤਾਂ ਗਿਣ ਲਓ ਘੱਟੋ ਘੱਟ ਸੱਠ ਕਿਲੋਮੀਟਰ ਵੀ ਨਹੀਂ ਬਣਦੀ, ਸੱਠ ਕਿਲੋਮੀਟਰ ਤੋਂ ਵੀ ਘੱਟ ਉਹ ਟੋਲ ਲੱਗਿਆ।
ਨਹੀਂ ਨਹੀਂ ਦੂਰੀ ਬਣਦੀ, ਮੈਂ ਮੈਂ ਤੁਹਾਨੂੰ ਐਵਰੇਜ ਹੀ ਕੱਢ ਕੇ ਦੱਸਤੀ ਹੈ ਕਿ ਤਿੰਨ ਸੌ ਤੋਂ ਥੱਲੇ ਬਣਦਾ ਤੇ ਛੇ ਟੋਲ ਨੇ।
ਹਾਂਜੀ ਹਾਂਜੀ। ਹੂੰ।
ਜੀ।
ਯਾਨੀ ਐਵਰੇਜ ਪੰਜਾਹ ਪੰਜਾਹ ਕਿਲੋਮੀਟਰ ਤੋਂ ਵੀ ਘੱਟ ਹੈ।
ਹੂੰ। ਤੇ ਨਵੇਂ ਗਵਰਨਰ ਸਾਹਿਬ ਨੇ ਹਲਫ ਲੈ ਲਿਆ ਜੀ, ਆਪਾਂ ਕੱਲ੍ਹ ਹੀ ਯਾਦ ਕਰਕੇ ਹਟੇ ਸੀ ਉਹਨਾਂ ਨੂੰ।
ਹਾਂਜੀ ਦੇਖੋ, ਨਵੇਂ ਹਾਂਜੀ ਨਵੇਂ ਗਵਰਨਰ ਸਾਹਿਬ ਨੇ ਹਲਫ ਲੈ ਲਿਆ, ਗੁਲਾਬ ਚੰਦ ਕੁਟਾ ਕਟਾਰੀਆ ਜੀ ਜਿਹੜੇ ਆ, ਤਾਂ ਇਹਨਾਂ ਨੇ ਅੱਜ ਜਦੋਂ ਹਲਫ ਲਿਆ ਤੇ ਉਸ ਮੌਕੇ ਤੇ ਮਾਨ ਸਾਹਿਬ ਵੀ ਪਹੁੰਚੇ ਹੋਏ ਸੀਗੇ, ਉਹਨਾਂ ਨੇ ਵੀ ਘੁੱਟ ਕੇ ਜੱਫੀ ਪਾਈ ਆ।
ਹੂੰ। ਜੀ। ਹੂੰ ਹੂੰ।
ਤੇ ਜਦੋਂ ਪੁੱਛਿਆ ਪੱਤਰਕਾਰਾਂ ਨੇ ਕਿ ਮਹਾਰਾਜ ਇਹ ਵੀ ਦੱਸ ਦਿਓ ਕਿ ਤਾਲੁਕਾਤ ਕਿਸ ਤਰ੍ਹਾਂ ਦੇ ਰਹਿਣਗੇ ਮਾਨ ਸਾਹਿਬ ਦੇ ਨਾਲ, ਇਲੂ ਇਲੂ ਵਾਲੇ ਰਹਿਣਗੇ ਕਿ ਬਾਈ ਚੱਕ ਦੂੰ ਚੱਕ ਦੂੰ ਵਾਲੇ, ਉਹਨਾਂ ਆਖਿਆ ਕਿ ਸਮਾਂ ਦੱਸੇ।
ਹੂੰ ਹੂੰ। ਜੀ ਜੀ।
ਖੈਰ ਆਪਣੇ ਆਪ ਦੇ ਵਿੱਚ ਇਹ ਟਿੱਪਣੀ ਜਿਹੜੀ ਆ ਉਹ ਸਾਰਾ ਖਾਤਾ ਖੋਲ ਦਿੰਦੀ ਆ ਕਿ ਪਰਵਾਹ ਨਾ ਕਰੋ, ਸਮਾਂ ਆਉਣ ਦਿਓ, ਤੁਹਾਨੂੰ ਦੱਸ ਦਿਆਂਗੇ ਵੀ ਵਕਤ ਜਦੋਂ ਆਏਗਾ ਨਾ ਉਦੋਂ ਦੱਸ ਦਿਆਂਗੇ।
ਹੂੰ ਹੂੰ। ਜੀ।
ਸੋ ਇਸ ਕਰਕੇ ਉਹਨਾਂ ਨੇ ਸੰਕੇਤ ਦੇ ਦਿੱਤੇ ਆ। ਤੇ ਮਾਨ ਸਾਹਿਬ, ਜਿਵੇਂ ਆਪਾਂ ਗੱਲਾਂ ਪਏ ਕਰਦੇ ਸਾਂ ਕਿ ਮਾਨ ਸਾਹਿਬ ਜਾਣਗੇ ਜੀ, ਹੁਣ ਮਾਨ ਸਾਹਿਬ ਉਹ ਗਏ ਨੇ।
ਹੂੰ।
ਤੇ ਮੇਰਾ ਮੰਨਣਾ ਇਹ ਆ ਕਿ ਜਦੋਂ ਕੱਲ ਗਏ ਆ ਜਿਹੜੇ ਜਨਾਬ ਪੁਰੋਹਿਤ ਜੀ, ਜੇ ਉਹਨਾਂ ਦੀ ਵਿਦਾਇਗੀ ਵੀ ਕਰ ਆਉਂਦੇ ਤੇ ਕੋਈ ਫਰਕ ਨਹੀਂ ਸੀ ਪੈਣਾ। ਖੈਰ ਮਾਨ ਸਾਹਿਬ ਦੀ ਮਰਜ਼ੀ ਆ, ਪਰ ਗੁਲਾਬ ਚੰਦ ਕਟਾਰੀਆ ਅੱਜ ਤੋਂ ਅਫੀਸ਼ੀਅਲੀ ਚੰਡੀਗੜ੍ਹ ਦੇ ਪ੍ਰਸ਼ਾਸਕ ਅਤੇ ਪੰਜਾਬ ਦੇ ਗਵਰਨਰ ਬਣ ਗਏ ਆ।
ਹੂੰ ਹੂੰ।
ਬਾਕੀ ਸਮਾਂ ਦੱਸੂ ਕਿ ਕਿਸ ਤਰ੍ਹਾਂ ਇਹਨਾਂ ਦੀ ਅੱਗੇ ਯਾਰੀ ਦੋਸਤੀ ਚੱਲਦੀ ਆ ਜਾਂ ਫਿਰ ਅੱਗੇ ਵਾਲੀ ਟਸਲ ਚੱਲਦੀ ਆ, ਕਿਸ ਤਰ੍ਹਾਂ ਮਾਹੌਲ ਬਣੂਗਾ, ਇਹ ਤੇ ਸਮਾਂ ਦੱਸੇਗਾ ਕਿ ਚੱਕਿਆਂ ਚੋਂ ਅੱਗ ਨਿਕਲੂਗੀ ਕਿ ਜਾਂ ਫਿਰ ਗੱਡੀ ਜਿਹੜੀ ਆ ਉਹ ਤੁਰੀ ਦੀ ਜਾਊਗੀ, ਆਰਾਮ ਨਾਲ ਤੁਰਦੀ ਜਾਊਗੀ, ਸਮਾਂ ਤੈਅ ਕਰੇਗਾ।
ਹੂੰ ਜੀ। ਤੇ ਮਿੰਟੂ ਜੀ, ਗੱਲ ਕਰੀਏ ਆਪਾਂ ਚੰਨੀ ਦੀ, ਉਹਨਾਂ ਨੇ ਪ੍ਰਧਾਨ ਮੰਤਰੀ ਦੇ ਖਿਲਾਫ ਵਿਸ਼ੇਸ਼ ਅਧਿਕਾਰ ਪ੍ਰਸਤਾਵ ਮਤਾ ਲਿਆਉਣ ਦੀ ਗੱਲ ਕਹੀ ਹੈ ਜੀ।
ਹਾਂਜੀ ਦੇਖੋ, ਚਰਨਜੀਤ ਚੰਨੀ ਕਾਫੀ ਬਿਜ਼ੀ ਰੱਖਣਗੇ ਉੱਥੇ ਪੱਤਰਕਾਰਾਂ ਨੂੰ ਵੀ, ਤੇ ਜਿਹੜੇ ਲੋਕ ਸਭਾ ਦੇ ਹੈਗੇ ਆ ਮਾਨਯੋਗ ਸਪੀਕਰ ਸਾਹਿਬ ਇਤਿਆਦਿਕ, ਇਹ ਸਾਰਿਆਂ ਨੂੰ ਬਿਜ਼ੀ ਰੱਖਣਗੇ, ਕਿਉਂਕਿ ਇਹ ਤੁਹਾਨੂੰ ਪਤਾ ਹੀ ਹੈ ਪੀ ਐਚ ਡੀ ਕਰਕੇ ਬੈਠੇ ਆ ਕਾਂਗਰਸ ਤੇ, ਇਹ ਨਾ ਜਾਣ ਦਿੰਦੇ ਹੋਏ ਕੋਈ ਵੀ ਮੌਕਾ ਸੁੱਕਾ।
ਹੂੰ ਹੂੰ। ਜੀ। ਹੂੰ। ਹੂੰ ਹੂੰ ਹੂੰ।
ਤੇ ਤੁਹਾਨੂੰ ਪਤਾ ਹੀ ਹੈ ਨਾ, ਪੀ ਐਚ ਡੀ ਕਰਦਿਆਂ ਕਰਦਿਆਂ ਵੇਖ ਲਓ ਸ਼ਰਤਾਂ ਵੀ ਕੋਮਲ ਕਰਨੀਆਂ ਪਈਆਂ ਸਨ, ਮੁਲਾਇਮ ਕਰਨੀਆਂ ਪਈਆਂ ਸਨ ਅਤੇ ਅੱਖਾਂ ਵੀ ਰਹਿ ਗਈਆਂ ਸਨ, ਇਲਾਜ ਕਰਵਾਉਣਾ ਪਿਆ, ਪਰ ਪੀ ਐਚ ਡੀ ਕਰਕੇ ਹਟੇ ਸੀ।
ਹੂੰ। ਹੂੰ। ਹੂੰ।
ਤਾਂ ਖੈਰ ਹੁਣ ਦੇਖੋ ਜਿਹੜਾ ਚੰਨੀ ਸਾਹਿਬ ਦਾ ਮਸਲਾ ਹੈ ਨਾ, ਚੰਨੀ ਸਾਹਿਬ ਨੇ ਜੋ ਮੁੱਦਾ ਚੁੱਕਿਆ ਉਹ ਕਾਫੀ ਇੰਟਰਸਟਿੰਗ ਵੀ ਆ ਤੇ ਕਾਫੀ ਗੰਭੀਰ ਵੀ ਆ। ਗੰਭੀਰ ਕਿਉਂ ਮੈਂ ਅੱਗੇ ਚੱਲ ਕੇ ਦੱਸ ਦਿੰਦਾ, ਤੇ ਇੰਟਰਸਟਿੰਗ ਕਿਉਂ ਤੁਸੀਂ ਸਮਝ ਜਾਣਾ ਕਿ ਅਨੁਰਾਗ ਠਾਕਰ ਨੇ ਕੁਝ ਟਿੱਪਣੀਆਂ ਕੀਤੀਆਂ ਸਨ ਰਾਹੁਲ ਗਾਂਧੀ ਪ੍ਰਤੀ।
ਜੀ।
ਹਾਲਾਂਕਿ ਰਾਹੁਲ ਗਾਂਧੀ ਦਾ ਨਾਂ ਨਹੀਂ ਸੀਗਾ ਲਿਆ, ਪਰ ਉਹਦੇ ਵਿੱਚ ਕਿਉਂਕਿ ਰਾਹੁਲ ਗਾਂਧੀ ਨੇ ਇੱਕ ਦਿਨ ਪਹਿਲਾਂ, ਮੈਂ ਇੱਕ ਉਦਾਹਰਨ ਦੇ ਦਿੰਦਾ ਕਿਉਂਕਿ ਸਮਾਂ ਸੀਮਤ ਹੈ, ਤਾਂ ਰਾਹੁਲ ਗਾਂਧੀ ਨੇ ਜਾਤੀ ਮਰਦਮਸ਼ੁਮਾਰੀ ਦੀ ਗੱਲ ਕੀਤੀ ਸੀਗੀ ਤਾਂ ਉਹਦੇ ਵਿੱਚ ਜਦੋਂ ਅਨੁਰਾਗ ਠਾਕੁਰ ਬੋਲੇ ਆ, ਹੁਣ ਠਾਕੁਰ ਆਪਣੇ ਆਪ ਦੇ ਵਿੱਚ ਹੀ ਸਭ ਕੁਝ ਕਹਿੰਦਾ ਨਾ, ਉੱਚ ਜਾਤੀ, ਤਾਂ ਇਹ ਉੱਥੇ ਬੋਲੇ ਆ ਕਿ ਜਿਨ੍ਹਾਂ ਨੂੰ ਆਪਦੀ ਜਾਤ ਦਾ ਪਤਾ ਨਹੀਂ, ਉਹ ਜਾਤ ਦੀ ਮਰਦਮਸ਼ੁਮਾਰੀ ਦੀ ਗੱਲ ਕਰਦੇ।
ਹੂੰ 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 ਹੂੰ। ਹੂੰ ਜੀ। ਹੂੰ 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 ਜੀ, ਹੂੰ
ਦੇਖੋ, ਸੋਸ਼ਲ ਜਸਟਿਸ ਦੀ ਗੱਲ ਕਰਨੀ ਕੀ ਗੱਲ ਮਾੜੀ ਆ? ਮੰਨ ਲਓ ਮੈਂ ਜਾਤ ਪਾਤ ਨੂੰ ਨਹੀਂ ਮੰਨਦਾ, ਪਰ ਮੈਂ ਸੋਸ਼ਲ ਜਸਟਿਸ ਦੀ ਜੇ ਗੱਲ ਕਰ ਲਵਾਂ ਤੇ ਤੁਸੀਂ ਕਹੋ ਕਿ ਪਹਿਲਾਂ ਆਪਣੀ ਜਾਤ ਦੱਸ, ਕੀ ਉਹ ਕੋਈ ਲੌਜੀਕਲੀ ਸਹੀ ਆ?
ਬਿਲਕੁਲ ਬਿਲਕੁਲ ਸਰ। ਹੂੰ ਹੂੰ ਬਹੁਤ ਗਲਤ ਹੈ, ਕੋਈ ਤੁਕ ਹੀ ਨਹੀਂ ਬਣਦੀ। ਬਿਲਕੁਲ ਬਿਲਕੁਲ।
ਹਾਂਜੀ, ਤਾਂ ਇਹ ਗੱਲ ਉੱਥੇ ਨੇ ਕਹੀ ਆ ਤੇ ਇਹ ਕੁਝ ਟਿੱਪਣੀਆਂ ਇਸ ਤਰ੍ਹਾਂ ਦੀਆਂ ਸੀਗੀਆਂ। ਮੈਂ ਤੁਹਾਨੂੰ ਇੱਕ ਸਿਰਫ ਮਿਸਾਲ ਦਿੱਤੀ ਆ, ਕੁਝ ਇਹੋ ਜਿਹੇ ਸ਼ਬਦ ਸੀ ਜਿਹੜੇ ਐਕਸਪੰਜ ਕਰ ਦਿੱਤੇ ਗਏ, ਯਾਨੀ ਜੋ ਸਦਨ ਦੀ ਰਿਕਾਰਡ ਦੀ ਕਾਰਵਾਈ ਹੁੰਦੀ ਆ ਉਹਦੇ ਵਿੱਚੋਂ ਉਹ ਸ਼ਬਦ ਹਟਾ ਦਿੱਤੇ ਗਏ ਸਨ।
ਹੂੰ ਹੂੰ ਜੀ ਜੀ
ਤੇ ਕਮਾਲ ਦੀ ਗੱਲ ਇਹ ਆ ਕਿ ਨਰਿੰਦਰ ਮੋਦੀ ਨੇ ਹੂਬਹੂ ਉਹੀ ਭਾਸ਼ਣ ਪੋਸਟ ਕਰ ਦਿੱਤਾ।
ਠੀਕ ਹੈ।
ਤਾਂ ਹੁਣ ਇਹ ਤੁਸੀਂ ਦੇਖੋ ਕਿ ਐਡਾ ਗੰਭੀਰ ਮਸਲਾ ਹੈ। ਪਹਿਲੀ ਗੱਲ ਤੇ ਇਹ ਆ ਕਿ ਇਹ ਜਿਹੜੀ ਜਾਤੀ ਵਿਵਸਥਾ, ਵੈਸੇ ਤੇ ਹਿੰਦੂਤਵੀ ਰਾਜਨੀਤੀ ਦਾ ਜੇ ਧੁਰਾ ਵੇਖੋਗੇ ਤੇ ਉਹ ਤਾਂ ਹੈ ਹੀ ਜਾਤੀ ਵਿਵਸਥਾ ਹੈ ਨਾ, ਜਾਤੀ ਪ੍ਰਬੰਧ ਹੈ।
ਹੂੰ ਹਾਂਜੀ।
ਤੇ ਗੱਲ ਇਹ ਆ ਕਿ ਹੁਣ ਜਦੋਂ ਇਹ ਤਹਿਸ ਨਹਿਸ ਹੁੰਦੀ ਆ, ਫਿਰ ਤੁਹਾਨੂੰ ਪਤਾ ਹੀ ਆ ਕਿ ਉੱਚ ਜਾਤੀਆਂ ਉਹਨਾਂ ਦੀ ਆਤਮਾ ਜਿਹੜੀ ਵਿਲਕਦੀ ਆ, ਤਾਂ ਉਹ ਇੱਕ ਤੇ ਬੋਲ ਹੀ ਪਿਆ।
ਹੂੰ ਜੀ।
ਹੁਣ ਗੱਲ ਇਹ ਆ ਕਿ ਇਹਦੇ ਵਿੱਚ ਤੁਸੀਂ ਵੇਖੋ ਕਿ ਜਿਹੜੇ ਸ਼ਬਦ ਸਪੀਕਰ ਸਾਹਿਬ ਦੇ ਮੁਤਾਬਕ ਬਈ ਸਦਨ ਦੀ ਕਾਰਵਾਈ ਦਾ ਰਿਕਾਰਡ ਦਾ ਹਿੱਸਾ ਬਣਨ ਦੇ ਯੋਗ ਨਹੀਂ, ਉਹਨਾਂ ਨੂੰ ਪ੍ਰਧਾਨ ਮੰਤਰੀ ਪੋਸਟ ਕਰਦਾ ਸਿਰਫ ਤੇ ਸਿਰਫ ਇਸ ਕਰਕੇ ਕਿ ਸਦਨ ਦੇ ਵਿੱਚ ਰਾਹੁਲ ਗਾਂਧੀ ਦੀ ਛਿੱਲ ਲਾਹੀ ਗਈ ਆ।
ਹੂੰ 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 ਹੂੰ
ਤਾਂ ਤੁਸੀਂ ਸੋਚੋ ਕਿ ਐਥੀਕਲੀ ਕੀ ਇਹ ਸਹੀ ਆ?
ਹੂੰ
ਨਹੀਂ, ਮੇਰਾ ਮੰਨਣਾ ਹੈ ਕਿ ਇਹ ਬਹੁਤ ਹੀ ਖਤਰਨਾਕ ਗੱਲ ਹੈ ਕਿ ਪ੍ਰਧਾਨ ਮੰਤਰੀ ਇਸ ਤਰ੍ਹਾਂ ਦੀ ਰਾਜਨੀਤੀ, ਇਸ ਤਰ੍ਹਾਂ ਦੀ ਵਿਚਾਰਧਾਰਾ ਨੂੰ ਹੋਰ ਸ਼ਹਿ ਦੇ ਰਹੇ ਆ।
ਜੀ। ਹੂੰ
ਇਹਨਾਂ ਦਾ ਕੰਮ ਹੀ ਹੈ। ਧਰੁਵ ਰਾਠੀ ਤੇ ਜਿਹੜੇ ਬੰਦੇ ਨੇ ਮੁਕੱਦਮਾ ਕੀਤਾ, ਟਰੋਲਰ ਜਿਹਨੂੰ ਕਿਹਾ ਗਿਆ, ਗਾਲੀਬਾਜ਼ ਕਿਹਾ ਗਿਆ, ਉਹਨੂੰ ਪ੍ਰਧਾਨ ਮੰਤਰੀ ਫੋਲੋ ਕਰਦੇ ਨੇ।
ਹੂੰ
ਤੇਜਿੰਦਰ ਬੱਗੇ ਵਰਗਿਆਂ ਦੇ ਫੋਲੋਅਰ ਸੀਗੇ ਸ਼ਾਇਦ, ਹੁਣ ਪਤਾ ਨਹੀਂ ਹੈਗੇ ਨੇ ਕਿ ਨਹੀਂ। ਤਾਂ ਮਤਲਬ ਕਿ ਕੀ ਇੱਕ ਪ੍ਰਧਾਨ ਮੰਤਰੀ, ਇੰਡੀਆ ਵਰਗੇ ਮੁਲਕ ਦਾ ਪ੍ਰਧਾਨ ਮੰਤਰੀ, ਵੰਨ ਸੁਵੰਨਤਾ ਰੱਖਣ ਵਾਲੇ ਮੁਲਕ ਦਾ ਪ੍ਰਧਾਨ ਮੰਤਰੀ ਕੀ ਇਦਾਂ ਕਰਦਾ ਸਹੀ ਲੱਗਦਾ?
ਹੂੰ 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 ਹੂੰ
ਇਹ ਖਤਰਨਾਕ ਹੈ, ਸਵਾਲ ਖਤਰਨਾਕ ਆ।
ਹੂੰ
ਤਾਂ ਚਰਨਜੀਤ ਚੰਨੀ ਨੇ ਇਹਦੇ ਤੇ ਜੋ ਵਿਸ਼ੇਸ਼ ਅਧਿਕਾਰ ਹਨਨ ਦਾ ਹੁੰਦਾ ਮਤਾ, ਉਹ ਲੈ ਆਂਦਾ। ਤਾਂ ਹੁਣ ਇਹ ਦੇਖਣਾ ਹੋਵੇਗਾ ਮਨਜ਼ੂਰ ਹੁੰਦਾ ਕਿ ਨਹੀਂ ਹੁੰਦਾ।
ਹੂੰ ਹੂੰ
ਇਹਦੀ ਮੈਂ ਤੁਹਾਨੂੰ ਥੋੜੀ ਜਿਹੀ ਟੈਕਨੀਕਲਟੀ ਦੱਸ ਦਿੰਦਾ।
ਹੂੰ ਹੂੰ
ਇਹ ਜਿਹੜੀ ਰੂਲ ਬੁੱਕ ਹੈ ਨਾ, ਉਹਦੇ ਮੁਤਾਬਕ ਇਹ ਹੁੰਦਾ ਹੈ ਕਿ ਕੋਈ ਵੀ ਮੈਂਬਰ ਪਾਰਲੀਮੈਂਟ ਜਿਹੜਾ ਨਿਯਮ ਦੋ ਸੌ ਬਾਈ ਹੈ ਉਹਦੇ ਤਹਿਤ ਲੋਕ ਸਭਾ ਦੇ ਸਪੀਕਰ ਦੀ ਸਹਿਮਤੀ ਦੇ ਨਾਲ ਕਿਸੇ ਦੂਜੇ ਲੋਕ ਸਭਾ ਦੇ ਮੈਂਬਰ ਯਾਨੀ ਸੰਸਦ ਮੈਂਬਰ ਦੇ ਖਿਲਾਫ, ਕਿਸੇ ਵੀ ਕਮੇਟੀ ਦੇ ਖਿਲਾਫ, ਜਿਹੜੀ ਕਮੇਟੀ ਬਣੀ ਹੁੰਦੀ ਹੈ ਸੰਸਦੀ ਕਮੇਟੀ, ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦਾ ਵਿਸ਼ੇਸ਼ ਅਧਿਕਾਰ ਹਨਨ ਮਾਮਲਾ ਲਿਆ ਸਕਦਾ, ਠੀਕ ਹੈ ਨਾ ਜੀ।
ਹੂੰ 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 ਜੀ ਜੀ ਜੀ।
ਪਰ ਨਿਯਮ ਦੋ ਸੌ ਪੱਚੀ ਦਾ ਉਪਬੰਧ ਇੱਕ ਕਹਿੰਦਾ ਹੈ ਕਿ ਜੇਕਰ ਲੋਕ ਸਭਾ ਦਾ ਜਿਹੜਾ ਪ੍ਰਧਾਨ ਹੈ ਯਾਨੀ ਸਪੀਕਰ ਹੈ, ਉਹ ਨਿਯਮ ਦੋ ਸੌ ਬਾਈ ਦੇ ਤਹਿਤ ਇਹ ਜਿਹੜਾ ਵਿਸ਼ੇਸ਼ ਅਧਿਕਾਰ ਹਨਨ ਹੁੰਦਾ ਹੈ ਨੋਟਿਸ ਦੇ ਨਾਲ ਸਹਿਮਤ ਹੁੰਦਾ ਹੈ, ਤਾਂ ਸਦਨ ਦੀ ਕਾਰਵਾਈ ਦੇ ਦੌਰਾਨ ਨੋਟਿਸ ਦੇਣ ਵਾਲਾ ਜਿਹੜੀ ਸਹਿਮਤੀ ਆ ਉਸ ਤੋਂ ਬਾਅਦ ਸੀਟ ਤੇ ਖੜਾ ਹੋ ਕੇ ਇਹਦੇ ਤੇ ਬਿਆਨ ਦੇ ਸਕਦਾ।
ਹੂੰ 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 ਜੀ ਜੀ। ਹੂੰ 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 ਜੀ ਜੀ।
ਪਰ ਜੇ ਨਹੀਂ ਸਹਿਮਤ ਤਾਂ ਫਿਰ ਕਿਤੇ ਨਾ ਕਿਤੇ ਕਹਿ ਲਓ ਕਿ ਉਹ ਆਪਦੇ ਆਸਣ ਤੋਂ ਫੈਸਲਾ ਸੁਣਾ ਸਕਦੇ।
ਹੂੰ ਹੂੰ ਹੂੰ
ਐਸਾ ਕਰਦੇ ਵਕਤ ਜਿਸ ਮੈਂਬਰ ਨੇ ਉਹ ਨੋਟਿਸ ਦਿੱਤਾ ਹੁੰਦਾ ਉਹ ਪੜ੍ਹ ਸਕਦੇ ਆ ਤੇ ਅਖੀਰ ਦੇ ਵਿੱਚ ਇਹਨੂੰ ਬਿਨਾਂ ਦੱਸੇ ਠੁਕਰਾ ਸਕਦੇ ਆ। ਮਤਲਬ ਕਿ ਕੁਝ ਇਸ ਤਰ੍ਹਾਂ ਦੇ ਨਿਯਮ ਹੈਗੇ ਆ, ਹੋਣਾ ਇਹਦੇ ਚ ਸ਼ੱਕ ਨਹੀਂ ਹੈਗਾ।
ਹੂੰ
ਪਰ ਇਹ ਆ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਨਰਿੰਦਰ ਮੋਦੀ ਨੇ ਜੋ ਗੱਲ ਕੀਤੀ ਹੈ ਤੇ ਜਿਹਦੀ ਆਪਾਂ ਚਰਚਾ ਕਰ ਰਹੇ ਹਾਂ, ਉਹਨੂੰ ਵਧੇਰੇ ਚਰਚਾ ਚ ਲਿਆਉਣ ਵਾਸਤੇ ਇੱਕ ਤਰ੍ਹਾਂ ਨਾਲ ਚੰਨੀ ਸਾਹਿਬ ਨੇ ਆਪਣੀ ਪੀ ਐਚ ਡੀ ਦਾ ਰੰਗ ਦਿਖਾਇਆ।
ਉਹ ਟਕੀ ਨਹੀਂ ਗਈ। ਹੂੰ ਰੰਗ ਦਿਖਾਇਆ ਬਿਲਕੁਲ। ਖਬਰਾਂ ਦੇ ਵਿੱਚ ਮੇਰੇ ਖਿਆਲ ਬਣੇ ਰਹਿਣ ਦਾ ਜਾਂ ਮੁੱਦੇ ਕਿਹੜੇ ਹਿਸਾਬ ਦੇ ਨਾਲ ਚੱਕਣੇ ਆ ਕਿ ਉਹ ਨਾ ਜਮਾਂ ਸਟੀਕ ਤੌਰ ਤੇ ਲੱਗਣ ਕਿ ਹਾਂ
ਨਹੀਂ, ਪਰ ਗੁੱਡ ਬੁੱਕ 'ਚ ਵੀ ਆਉਂਦਾ ਹੈ ਨਾ ਬੰਦਾ।
ਹਾਂ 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 ਬਿਲਕੁਲ ਬਿਲਕੁਲ, ਇਸੇ ਕਰਕੇ ਤਾਂ। ਹੂੰ ਪਰ ਮਿੰਟੂ ਜੀ, ਇਸ ਵਾਰੀ ਸਰਕਾਰ ਦੀ ਥੋੜੀ ਜਿਹੀ ਤੁਹਾਨੂੰ ਨਹੀਂ ਲੱਗਦਾ ਵੀ ਕਿਰਕਰੀ ਬਹੁਤ ਜ਼ਿਆਦਾ ਹੋ ਰਹੀ ਹੈ? ਵਿੱਤ ਮੰਤਰੀ ਸਾਹਿਬ ਤਾਂ ਉਹਦਾ ਮੱਥੇ ਤੇ ਹੱਥ ਮਾਰ ਰਹੇ ਸੀ ਜਦੋਂ ਉਹਨਾਂ ਨੇ ਬਜਟ ਬਾਰੇ ਬੋਲੇ ਸੀ ਰਾਹੁਲ ਗਾਂਧੀ ਸ਼ਾਇਦ।
ਨਹੀਂ ਦੇਖੋ, ਚਲੋ ਹਾਂ, ਜਿਸ ਵੇਲੇ ਉਹ ਫੋਟੋ ਕੱਢੀ ਤੇ ਜਿਸ ਵੇਲੇ ਉਹਦੇ 'ਚ ਜਾਤ ਦਾ ਵਰਣਨ ਕਰ ਦਿੱਤਾ ਰਾਹੁਲ ਗਾਂਧੀ ਨੇ, ਮੈਂ ਇਹਨਾਂ ਚੀਜ਼ਾਂ ਨੂੰ ਠੀਕ ਨਹੀਂ ਮੰਨਦਾ ਕਿ ਓ ਬੀ ਸੀ ਕਿੰਨੇ ਆ, ਫਲਾਣੇ ਕਿੰਨੇ, ਠੀਕ ਆ, ਉਹ ਇੱਕ ਮੁੱਦਾ ਬਣਦਾ ਕਿ ਜੇ ਮੰਨ ਲਓ ਅੱਜ ਨੁਮਾਇੰਦਗੀ ਨਹੀਂ ਮਿਲ ਰਹੀ ਤਾਂ ਇਸੇ ਵਾਸਤੇ ਉਹ ਕਹਿ ਰਹੇ ਨੇ ਕਿ ਜਾਤ ਆਧਾਰਿਤ ਮਰਦਮਸ਼ੁਮਾਰੀ ਕਰਵਾਉਣ।
ਹੂੰ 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 ਜੀ। ਹੂੰ ਹੂੰ
ਬਿਲਕੁਲ ਇਹਨੂੰ ਸੋਸ਼ਲ ਜਸਟਿਸ ਆਪਾਂ ਕਹਿੰਦੇ ਹਾਂ ਕਿ ਠੀਕ ਹੈ, ਚਲੋ ਇਸ ਆਧਾਰ ਤੇ ਤੁਸੀਂ ਉਹ ਮੰਗ ਰਹੇ ਹੋ ਤਾਂ ਠੀਕ ਹੈ, ਉਹ ਹੋ ਜਾਣੀ ਚਾਹੀਦੀ ਹੈ, ਪਤਾ ਲੱਗੇ ਕਿ ਕਿਹਦੀ ਵਸੋਂ ਕਿੱਥੇ ਕਿੰਨੀ ਹੈ ਤੇ ਕਿਹਦੀ ਨੁਮਾਇੰਦਗੀ ਕਿੰਨੀ ਹੈ, ਠੀਕ ਹੈ ਨਾ ਜੀ।
ਹੂੰ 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 ਜੀ। ਹੂੰ ਹੂੰ
ਚਲੋ, ਪਰ ਹਰੇਕ ਗੱਲ ਦੇ ਵਿੱਚ ਉਹ ਚੀਜ਼ ਨੂੰ ਵਾੜਨਾ ਉਹ ਠੀਕ ਨਹੀਂ ਹੈ। ਤੇ ਚਲੋ ਰਾਹੁਲ ਗਾਂਧੀ ਨੇ ਦਿਖਾ ਦਿੱਤਾ, ਸਵਾਲ ਵੀ ਆਪਾਂ ਮੰਨ ਲਿਆ ਵੀ ਠੀਕ ਹੈ, ਚਲੋ ਉਹਨਾਂ ਦਾ ਕੁਐਸਚਨ ਵੈਲਿਡ ਹੋ ਸਕਦਾ, ਪਰ ਗੱਲ ਇਹ ਆ, ਰਾਹੁਲ ਗਾਂਧੀ ਨੂੰ ਤੁਸੀਂ ਮਾੜਾ ਕਹਿ ਲਓ, ਮਾੜਾ ਕਹਿ ਸਕਦੇ ਹੋ, ਚੰਗਾ ਕਹਿ ਸਕਦੇ ਹੋ, ਸਹਿਮਤ ਹੋ ਸਕਦੇ ਹੋ, ਸਹਿਮਤ ਹੋ ਸਕਦੇ ਹੋ, ਪਰ ਇੱਕ ਗੱਲ ਤੁਹਾਨੂੰ ਮੰਨਣੀ ਪਏਗੀ ਕਿ ਸੰਸਦ ਦੇ ਵਿੱਚ ਜੇ ਕੋਈ ਇੱਕ ਬੰਦਾ ਦੀਦਾ ਤਾਂ ਉਹ ਆ ਰਾਹੁਲ ਗਾਂਧੀ ਤੇ ਰਾਹੁਲ ਗਾਂਧੀ ਤੇ ਰਾਹੁਲ ਗਾਂਧੀ, ਠੀਕ ਹੈ ਨਾ ਜੀ।
ਹਾਂਜੀ। ਜੀ। ਹੂੰ
ਸੋ ਉਹ ਐਸੇ ਮੁੱਦਿਆਂ ਤੇ ਘੇਰਦਾ ਕਿ ਫਿਰ ਉਹ ਮੱਥੇ ਤੇ ਹੱਥ ਮਾਰਨ ਵਾਲੀ ਗੱਲ ਹੈ ਕਿ ਐਸਾ ਮੁੱਦਾ ਕੱਢ ਦਿੱਤਾ ਕਿ ਨਿਰਮਲਾ ਸੀਤਾਰਮਨ ਨੂੰ ਸ਼ਾਇਦ ਅੰਦਾਜ਼ਾ ਹੀ ਨਹੀਂ ਸੀ, ਤਾਂ ਉਹਨੇ ਮੱਥੇ ਤੇ ਹੱਥ ਮਾਰਿਆ ਕਿ ਇਹ ਕੀ ਕਰੀ ਜਾਂਦਾ।
ਹੂੰ। ਹੂੰ। ਹੂੰ।
ਪਰ ਦੇਖੋ, ਨਿਰਮਲਾ ਸੀਤਾਰਮਨ ਨੇ ਫਿਰ ਵੀ, ਮੈਂ ਕਿਉਂਕਿ ਮੇਰਾ ਸੁਭਾਅ ਹੈ ਤੇ ਮੇਰੇ ਆਪਣੇ ਕੰਮ ਕਰਨ ਦਾ ਜੀ ਆਪਣਾ ਢੰਗ ਵੀ ਹੈ, ਅਸੂਲ ਵੀ ਹੈ ਕਿ ਜਿੱਥੇ ਕੋਈ ਮੈਨੂੰ ਅੱਛਾ ਲੱਗਦਾ, ਕਿਸੇ ਨੂੰ ਲੱਗੇ ਨਾ ਲੱਗੇ, ਮੈਂ ਉਹਨੂੰ ਜ਼ਰੂਰ ਕਰਦਾ ਹੁੰਦਾ ਕਿ ਠੀਕ ਹੈ ਯਾਰ, ਇਹ ਬੰਦਾ ਅੱਛਾ ਹੈ।
ਜੀ।
ਨਿਰਮਲਾ ਸੀਤਾਰਮਨ ਨੇ ਲੌਜੀਕਲੀ ਜਵਾਬ ਦਿੱਤਾ ਕਿ ਬਾਈ ਇਹ ਹਲਵਾ ਸੈਰੇਮਨੀ ਤੁਸੀਂ ਲੈ ਕੇ ਆਏ ਸੀ,
ਜੀ। ਉਹ ਠੀਕ ਹੈ, ਠੀਕ ਹੈ।
ਠੀਕ ਹੈ ਨਾ ਜੀ, ਕੀ ਤੁਸੀਂ ਉਸ ਵੇਲੇ ਹਲਵਾ ਸੈਰੇਮਨੀ ਦੇ ਵਿੱਚ ਖੜਨ ਵਾਲੇ ਅਧਿਕਾਰੀਆਂ ਨੂੰ ਜਾਤ ਆਧਾਰਿਤ ਚੁਣਦੇ ਸੀ?
ਹੂੰ।
ਆਹ ਤਾਂ ਹੋਇਆ ਨਾ ਜਵਾਬ,
ਹੂੰ।
ਇਹ ਹੋਇਆ ਜਵਾਬ।
ਹੂੰ।
ਸੋ ਗੱਲ ਇਹ ਆ ਕਿ ਜਿੱਥੇ ਕੋਈ ਲੌਜੀਕਲੀ ਇਹ ਇਹਨਾਂ ਗੱਲਾਂ ਦਾ ਕੋਈ ਡਿਬੇਟ ਕਰਦਾ ਹੈ, ਕੋਈ ਸਵਾਲ ਜਵਾਬ ਕਰਦਾ, ਉਹ ਠੀਕ ਆ, ਪਰ ਜਿਹੜਾ ਆਹ ਕੰਮ ਆ ਕਿ ਜਿਸ ਤਰ੍ਹਾਂ ਮਤਲਬ ਕਿ ਸੋਨੀਆ ਗਾਂਧੀ ਪ੍ਰਤੀ ਟਿੱਪਣੀ ਰਵਨੀਤ ਬਿੱਟੂ ਦੀ ਤੇ ਉਸ ਤੋਂ ਬਾਅਦ ਅਨੁਰਾਗ ਠਾਕੁਰ ਦਾ ਜਾਤ ਤੇ ਚਲੇ ਜਾਣਾ, ਮੇਰੇ ਖਿਆਲ ਦੇ ਨਾਲ ਇਹ ਠੀਕ ਨਹੀਂ ਹੈ।
ਹਾਂਜੀ, ਹਾਂਜੀ, ਬਿਲਕੁਲ। ਹੂੰ। ਹੂੰ।
ਇਹ ਇਹਨਾਂ ਚੀਜ਼ਾਂ ਦਾ ਬਚਾਅ ਹੀ ਰਵੇ ਤੇ ਬਿਹਤਰ ਹੈ।
ਜੀ। ਅ, ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਸ਼ੁਕਰੀਆ।
ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio U S A ਦੇ ਨਾਲ।